ਮੈਨੂੰ ਹੁਣੇ ਜਾਣਕਾਰੀ ਮਿਲੀ ਹੈ ਕਿ ਪੰਨ ਸਿੰਘ ਸਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਮੁਲਤਵੀ ਹੋ ਗਈ ਹੈ। ਪਰ ਹੋ ਸਕਦਾ ਸੇ ਕਿ ਉਸ ਮੀਟਿੰਗ ਦੇ ਵਿੱਚ ਅਨ ਐਸਪੈਕਟਡ ਗੁਰਮਤ ਦੀ ਰੋਸ਼ਨੀ ਦੇ ਵਿੱਚ ਫੈਸਲੇ ਹੋਣੇ ਸੀ। ਪਰ ਉਹ ਮੀਟਿੰਗ ਮੁਲਤਵੀ ਹੋ ਗਈ ਹੈ। ਕੇਵਲ ਮਿਲਟਿੰਗਾਂ ਮੁਲਤਵੀ ਨਹੀਂ ਹੋਈ ਬਲਕਿ ਮੇਰੇ ਖਿਲਾਫ ਜਿਹੜੀ ਤਿੰਨ ਮੈਂਬਰੀ ਕਮੇਟੀ ਬਣੀ ਹੈ ਇਹਦੀ ਅਗਵਾਈ ਲੇਸੈਂਜਰਜ਼ ਉਹ ਬਦਲ ਕਰ ਰਹਾ ਹੈ ਤੇ ਸਰਪ੍ਰਸਤੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਹੋਏ ਲੀਡਰ ਵੱਲੋਂ ਕੀਤੀ ਜਾ ਰਹੀ ਹੈ ਉਹਦੇ ਵੱਲੋਂ ਆਪਣੀ ਗੱਡੀ ਚ ਪਿਠਾ ਕੇ ਮੇਰੇ ਖਿਲਾਫ ਗਵਾਪ ਪੁਗਤਾਏ ਜਾ ਰਹੇ ਹਨ ਔਰ ਤਖਸ਼ੀਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਇਸ ਕਮੇਟੀ ਦੇ ਜਾ ਕੇ ਮੇਰੇ ਬਾਰੇ ਪੁੱਛ ਪੜਤਾਲ ਕੀਤੀ ਔਰ ਮੈਨੂੰ ਜਾਣਕਾਰੀ ਮਿਲੀ ਹੈ ਕਿ ਇਹ ਵੀ ਕਿਹਾ ਗਿਆ ਕਿ ਲਿਖ ਕੇ ਦਿਓ ਕਿ ਜਾਨੀ ਹਰਪੀ ਸਿੰਘ ਨੇ ਤਖਸ਼ੀ ਰਦਮਦਮਾ ਸਾਹਿਬੀ ਖੇਪਨ ਪੰਦਰ ਦੇ ਸੰਮਕ ਪੇਸ਼ੋ ਕੀ ਮਰਾਦਾ ਦੀ ਉਲੰਘਣਾ ਕੀਤੀ ਹੈ ਪਰ ਮੈਨੂੰ ਖੁਸ਼ੀ ਹੈ ਕਿ ਕਿਸੇ ਨੇ ਨਹੀਂ ਲਿਖ ਕੇ ਦਿੱਤਾ ਤੇ ਹੁਣ ਬਹੁਤ ਹੀ ਤੇਜ਼ੀ ਦੇ ਨਾਲ ਇਸ ਹਰਪਤਾਲ ਨੂੰ ਅੱਗੇ ਵਧਾਇਆ ਜਾ ਰਿਹਾ ਹੈ ਵਧਾਇਆ ਜਾਏਗਾ। ਔਰ ਹੁਣ ਵਾਲੇ ਕੁਝ ਦਿਨਾਂ ਦੇ ਵਿੱਚ ਐਡਜੈਕਟਿਵ ਕਮੇਟੀ ਦੀ ਮੀਟਿੰਗ ਸੱਦ ਕੇ ਮੇਰੀਆਂ ਸਵਾਲਾਂ ਖਤਮ ਕੀਤੀਆਂ ਜਾਣਗੀਆਂ। ਤੇ ਫਿਰ ਉਸ ਤੋਂ ਬਾਅਦ ਪੰ ਸਿੰਘ ਜੀ ਨਾਲ ਦੀ ਮੀਟਿੰਗ ਜੜੀ ਹੈ ਉਹ ਹੋਏਗੀ। ਇਹ ਇਤਰਾਸ ਹੈ ਕਿ ਜਿਹੜੇ ਤੱਕ ਸਾਡੇ ਜਥੇਦਾਰ ਕਰੇ ਜਾ ਕੇ ਫੈਸਲੇ ਨੂੰ ਪ੍ਰਵਾਨ ਕਰ ਲੈਂਦੇ ਆ ਜਾਂ ਈਨ ਮੰਨ ਲੈਂਦੇ ਆ ਉਹ ਬਿਲਡਿੰਗਾਂ ਬਣਾ ਲੈਣ ਬਿਜ਼ਨਸ ਖੜੇ ਕਰ ਲੈਣ ਕਰੋੜਾ ਰੁਪਈਆ ਕਮਾ ਲੈਣ ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਜਾਂਦਾ ਔਰ 8-8 ਸਾਲ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਜਾਰੀ ਰਹਿੰਦੀਆਂ ਨੇ ਪਰ ਜੇ ਕੋਈ ਜਥੇਦਾਰ ਈਨ ਮੰਨਣ ਲਈ ਤਿਆਰ ਨਹੀਂ ਹੁੰਦਾ ਤੇ ਉਹਦੀਆਂ ਬੁਰਕੀਆਂ ਤੱਕ ਜਿਹੜੀਆਂ ਉਹ ਗਿਣੀਆਂ ਜਾਂਦੀਆਂ ਵੀ ਇਹਨੇ ਆਪਣੇ ਜਥੇਦਾਰੀ ਦੇ ਕਾਰਜਕਾਲ ਦੌਰਾਨ ਕਿੰਨੀਆਂ ਬੁਰਕੀਆਂ ਜਿਹੜੀਆਂ ਉਹ ਖਾਧੀਆਂ ਔਰ ਮੈਨੂੰ ਖੁਸ਼ੀ ਹੈ ਕਿ ਮੇਰੀਆਂ ਬੁਰਕੀਆਂ ਤੱਕ ਜਿਹੜੀਆਂ ਉਹਦਾ ਹਿਸਾਬ ਕੀਤਾ ਜਾ ਰਿਹਾ ਹੈ ਕਿ ਇਹਨੇ 8 ਸਾਲ ਦੀ ਜਥੇਦਾਰੀ ਦੇ ਦੌਰਾਨ ਕਿੰਨੀਆਂ ਗ੍ਰਾਹੀਆਂ ਜੜੀਆਂ ਨੇ ਉਹ ਰੋਟੀ ਦੀਆਂ ਖਾਧੀਆਂ ਨੇ ਮੈਂ ਕਹਿਣਾ ਚਾਹੁੰਨਾ ਹੈ ਜਲਦੀ ਕਰੋ ਮੇਰੇ ਤੇ ਦੋਸ਼ ਲਾਓ ਮੈਨੂੰ ਬਾਹਰ ਕੱਢੋ ਮੇਰੀ ਜੀਵਨ ਸਭਾ ਮ ਖਤਮ ਕਰੋ ਤੇ ਫਿਰ ਉਸ ਤੋਂ ਬਾਅਦ ਮੈਂ ਦੇਖਾਂਗਾ ਆਪਣੇ ਪੰਥ ਦੇ ਸਹਿਯੋਗ ਦੇ ਨਾਲ ਆਪਣੀ ਕੌਮ ਦੇ ਸਹਿਯੋਗ ਦੇ ਨਾਲ ਕਿ ਕਿਸ ਤਰ੍ਹਾਂ ਜਿਹੜਾ ਇਹ ਜਿਹੜੇ ਮੇਰੇ ਖਿਲਾਫ ਨੈਰੇਟਿਵ ਸਿਰਜਿਆ ਇਸ ਨੂੰ ਜਿਹੜਾ ਹੈ ਮੈਂ ਜਿਹੜਾ ਜਵਾਬ ਦੇਦਾ ਦਾ ਯਤਨ ਜਿਹੜਾ ਉਹ ਜ਼ਰੂਰ ਕਰਾਂਗਾ